ਇਹ ਤੁਰੰਤ ਸਫਾਈ ਦਾ ਪ੍ਰਬੰਧ ਦੀ ਵੀ ਬੰਦੇ ਪੂਰੇ ਕਰੋ। 604 ਦੀ ਕਪੈਸਿਟੀ ਹੈ 2019 ਦੇ ਮੁਤਾਬਕ ਤੇ ਬੰਦੇ 178, ਸਫਾਈ ਕਿੱਦਾਂ ਹੋ ਜੇ ਸਾਰਿਆਂ ਤੋਂ? ਮੁਲਾਜ਼ਮ ਜਿਹੜੇ ਨੇ ਉਹ ਕੰਮ ਤੋਂ ਕੁਤਾਹੀ ਵਰਤ ਰਹੇ, ਮੈਂ ਉਹਨਾਂ ਨੂੰ ਵਾਰਨਿੰਗ ਕਰਦਾ, ਕੰਮ ਤੋਂ ਕੁਤਾਹੀ ਨਾ ਵਰਤੋ। ਮਸ਼ੀਨਾਂ ਬਿਲਕੁਲ ਅਪ ਟੂ ਡੇਟ ਨੇ, ਪੂਰੀਆਂ ਦਿੱਤੀਆਂ ਨੇ। ਸੀ ਉੱਥੇ ਜਦੋਂ ਲੋਕ ਇਕੱਠੇ ਹੋਏ ਪਿੰਡਾਂ 'ਚ ਤਾਂ ਉਹਨਾਂ ਮੈਨੂੰ ਦੱਸੀਆਂ, ਇੱਥੇ ਕੋਈ ਬੇਬੇ ਨਾਨਕੀ ਦੀਆਂ ਸੀ, ਕੁਝ ਐਕਸਰੇ ਵਿਭਾਗ ਦੀਆਂ। ਮੇਰੀ ਹੁਣ ਫਲਾਈਟ ਹੈ, ਮੈਂ ਉਸ ਤੋਂ ਪਹਿਲਾਂ ਆ ਕੇ ਇਹੀ ਚੀਜ਼ਾਂ ਨੂੰ ਇੱਥੇ ਡਾਕਟਰ ਸਾਹਿਬ ਨੂੰ ਦੱਸਿਆ, ਕਿਉਂਕਿ ਸਾਡਾ ਫਰਜ਼ ਹੁੰਦਾ ਜਦੋਂ ਕੋਈ ਗੱਲ ਧਿਆਨ 'ਚ ਆਈ ਉਸੇ ਵੇਲੇ ਉਹਨੂੰ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰਨਾ। ਉਹਦੇ 'ਚ ਕੁਛ ਤੇ ਇੱਥੇ ਐਕਸਰੇ ਵਿਭਾਗ ਦੀਆਂ ਜ਼ਿਆਦਾ ਦਿੱਕਤ ਨੇ, ਰੇਡੀਓਲੋਜੀ ਡਿਪਾਰਟਮੈਂਟ ਦੀਆਂ। ਕੁਛ ਮੁਲਾਜ਼ਮ ਜਿਹੜੇ ਨੇ ਉਹ ਕੰਮ ਤੋਂ ਕੁਤਾਹੀ ਵਰਤ ਰਹੇ, ਮੈਂ ਉਹਨਾਂ ਨੂੰ ਵਾਰਨਿੰਗ ਕਰਦਾ, ਕੰਮ ਤੋਂ ਕੁਤਾਹੀ ਨਾ ਵਰਤੋ। ਮਸ਼ੀਨਾਂ ਬਿਲਕੁਲ ਅਪ ਟੂ ਡੇਟ ਨੇ, ਪੂਰੀਆਂ ਦਿੱਤੀਆਂ ਨੇ, ਪਰ ਉਹ ਗਾਹੇ ਬਗਾਹੇ ਜਦੋਂ ਕੋਈ ਅਫਸਰ ਉੱਤੇ ਨਹੀਂ ਹੁੰਦਾ, ਰਾਤ ਸ਼ਾਮੇ ਸਵੇਰੇ ਉਹ ਨਹੀਂ ਬੰਦ ਕਰ ਦਿੰਦੇ ਆ, ਕੋਈ ਛੇੜਛਾੜ ਕਰ ਦਿੰਦੇ, ਕੋਈ ਉਹਨਾਂ ਕਹਿਣਾ ਟੈਕਨੀਕਲ ਖਰਾਬ ਹੈ ਜੀ, ਫਿਰ ਉਹ ਪ੍ਰਾਈਵੇਟ ਕੋਲ ਜਾਂਦੇ ਆ। ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਤੁਸੀਂ ਰਿਕਮੈਂਡੇਸ਼ਨ ਮੈਨੂੰ ਸਾਰੇ ਹਸਪਤਾਲ ਦੀਆਂ ਚਾਹੀਦੀਆਂ ਕਿ ਪਿਛਲੇ 1 ਮਹੀਨੇ 'ਚ ਕਿੰਨੀਆਂ ਰਿਕਮੈਂਡੇਸ਼ਨ ਹੋਈਆਂ ਤੇ ਹਸਪਤਾਲ ਤੋਂ ਕਿੰਨੇ ਐਕਸਰੇ ਹੋਏ। ਅਸੀਂ ਉਹਨੂੰ ਕ੍ਰਾਸ ਚੈੱਕ ਕਰਾਂਗੇ ਕਿ ਤੁਸੀਂ ਇਸ ਰਿਪੋਰਟ ਸਾਨੂੰ ਸਹੀ ਕੀਤੀ ਹੈ। ਫਿਰ ਅਸੀਂ ਉਹ ਚੈੱਕ ਕਰਨਾ ਚਾਹੁੰਦੇ ਵੀ ਕੋਈ ਬੰਦਾ ਬਾਹਰੋਂ ਤਾਂ ਨਹੀਂ ਐਕਸਰੇ ਕਰਾ ਰਿਹਾ ਸਾਡਾ ਡਿਪਾਰਟਮੈਂਟ ਹੁੰਦੇ ਹੋਏ। ਆਈਸੀਯੂ ਡਿਪਾਰਟਮੈਂਟ ਬਹੁਤ ਸੋਹਣਾ ਵਾ, ਬਹੁਤ ਵਧੀਆ ਬਣਿਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਦੇਖੋ ਸਰਕਾਰਾਂ ਨੇ ਬਣਾ ਕੇ ਦੇਣਾ ਹੁੰਦਾ, ਅਸੀਂ ਬਣਾ ਕੇ ਦੇਣਾ ਹੁੰਦਾ, ਵਰਤਣਾ ਤੁਸੀਂ ਹੈ। ਔਰ ਇੱਥੇ ਸਭ ਤੋਂ ਵੱਧ ਗਰੀਬ ਆਉਂਦਾ, ਸਾਡੀ ਥੋੜ੍ਹੀ ਜਿਹੀ ਮਦਦ ਕਰੋ। ਇੱਕ ਤੇ ਇੱਕ ਪੇਸ਼ੈਂਟ ਜਿਹੜਾ ਆ, ਜੇ ਉਹਨੇ 5 ਦਿਨ 4 ਦਿਨ ਰਹਿਣਾ ਜਾਂ ਗਾਇਨੀ 'ਚ ਹੀ ਆ, ਤੁਸੀਂ 5 5 6 6 ਬੰਦੇ ਮਗਰ ਆ ਕੇ ਬਹਿ ਜਾਂਦਾ ਜੇ। ਇੰਨਾ ਇਨਫਰਾਸਟ੍ਰਕਚਰ ਹੈ ਨਹੀਂ ਗਾ ਇੱਥੇ ਕਿ ਤੁਹਾਨੂੰ 5 6 ਬੰਦਿਆਂ ਦਾ ਇੱਥੇ ਪ੍ਰਬੰਧ ਹੋਵੇ, ਉਹਨਾਂ ਦੇ ਪਖਾਨਿਆਂ ਦਾ ਦੂਸਰਾ। ਹਾਂ, ਇੱਕ ਬੰਦਾ ਅੰਦਰ ਰਹੋ, ਬਾਕੀ ਬੰਦਾ ਬਦਲਦੇ ਰਹੋ। ਔਰ ਬੱਚੇ, ਅੱਛਾ ਨਹੀਂ, ਹੁਣ ਉਹਨਾਂ ਕੋਲ ਛੋਟੇ ਛੋਟੇ ਬੱਚੇ ਲੈ ਕੇ ਇੱਥੇ ਬਾਹਰੋਂ ਮਤਲਬ ਬੱਚੇ ਲੈ ਕੇ ਬੀਬੀਆਂ ਆਈਆਂ ਨੇ ਉਹਨਾਂ ਦੇ ਹਾਲ ਚਾਲ ਪੁੱਛਣ, ਪਰ ਉਹਨਾਂ ਦਾ ਆਪਣਾ ਬੱਚਾ ਬਿਮਾਰ ਹੋ ਜੂ ਫਿਰ ਇੱਥੇ ਬਿਮਾਰ ਪੇਸ਼ੈਂਟ ਆਉਂਦਾ ਹੈ।
ਸਰ, ਗਰੀਬ
ਸੋ ਥੋੜ੍ਹੀ ਜਿਹੀ ਜਿੱਥੇ ਸਰਕਾਰ ਕਰਦੀ ਹੈ, ਸਾਨੂੰ ਵੀ ਥੋੜ੍ਹਾ ਜਿਹਾ ਠੀਕ ਹੋਣਾ ਚਾਹੀਦਾ। ਅਸੀਂ ਬਿਲਕੁਲ ਨਹੀਂ ਠੀਕ ਹੋ ਰਹੇ। ਅਸੀਂ ਜਿੱਦ ਕਰਕੇ 5 5 6 6 ਬੰਦੇ ਮਗਰ ਆਉਂਦੇ ਹਾਂ, ਤੁਸੀਂ ਇੱਕ ਬੰਦਾ ਆ ਜਾਓ, ਚਾਹੀਦਾ ਵਾ ਇੱਥੇ ਤੁਹਾਡਾ ਇੱਕ ਜਾਂ ਦੋ ਬੰਦੇ ਵਾਰੀ ਸਿਰ ਤੁਸੀਂ ਬਹੋ ਆ ਕੇ, ਜਦੋਂ ਕੋਈ ਅਟੈਂਡੈਂਟ ਨੂੰ ਆਵਾਜ਼ ਮਾਰਦਾ ਗੱਲ ਸੁਣੋ।
ਸਰ, ਗਰੀਬ ਤਬਕੇ ਦੇ ਲੋਕ ਜ਼ਿਆਦਾਤਰ ਅਸੀਂ ਕਹਿ ਸਕਦੇ ਇੱਥੇ ਆਉਂਦੇ, ਜਿਨ੍ਹਾਂ ਦਾ ਪਤਾ ਵਾ ਕਿ ਪੈਸੇ ਘੱਟ ਕਮਾਉਂਦੇ ਹਾਂ, ਅਸੀਂ ਉੱਥੇ ਇਲਾਜ ਕਰਾਉਣਾ, ਪਰ ਇੱਥੇ ਜਿਹੜੇ ਏਜੰਟ ਨੇ ਉਹਨਾਂ ਦਾ ਭਰਮਾਰ ਬਹੁਤ ਆ, ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਏਗਾ ਸਰ?
ਬਿਲਕੁਲ। ਦੇਖੋ ਕਾਫੀ ਫੜੇ ਆ, ਪਰ ਅਜੇ ਵੀ ਸਾਡੇ ਕੰਟਰੋਲ ਤੋਂ ਇਹ ਜਿਹੜਾ ਸਿਸਟਮ ਹੈ ਅਜੇ ਉਹਦੀ ਪਹੁੰਚ ਜ਼ਿਆਦੀ ਹੈ, ਕਿਉਂਕਿ ਉਹਨਾਂ ਨੂੰ ਕੋਈ ਪੁਖਤਾ ਉਹਨਾਂ ਦਾ ਮਤਲਬ ਹੱਥ ਹੈ ਉਹਨਾਂ ਦੇ ਉੱਤੇ। ਮੇਰੀ ਵਾਰਨਿੰਗ ਹੈ, ਜਿੱਦਣ ਕੋਈ ਮੇਰੇ ਹੱਥ ਲੱਗ ਗਿਆ ਪਰਚੇ ਪੂਰੇ ਹੋਣਗੇ ਵਿੱਚੇ ਉਹਨੂੰ ਭੇਜਣ ਵਾਲੇ ਦੇ ਵੀ, ਇਹ ਵੀ ਸੁਣ ਲਿਓ, ਕਿਉਂਕਿ ਪਰਚਾ ਤਕਰੀਬਨ ਹੋ ਜਾਂਦਾ ਜਿਹੜਾ ਇੱਥੇ ਘੁੰਮਦਾ ਆ।
ਪਰਚੀ ਖੋਲ੍ਹਣ ਦੇ ਮਰੀਜ਼ ਦੇ ਹੱਥੋਂ ਆ ਕੇ।
ਪਰਚੀ ਖੋਹ ਲੈਂਦੇ ਆ।
ਜਿਹੜਾ ਵੀ ਕੋਈ ਮਿਲਦਾ, ਮੈਂ ਮਰੀਜ਼ ਨੂੰ ਸਪੈਸ਼ਲ ਕਹਿੰਦਾ ਕਿ ਮੇਰੇ ਦਫ਼ਤਰ ਦੱਸੋ ਜਿਹਨੇ ਤੁਹਾਡੀ ਪਰਚੀ ਖੋਹੀ ਤੇ ਫੋਟੋ ਖਿੱਚ ਲਓ, ਗਾਇਬ ਗਾਏ।
ਕੋਈ ਰੋਕਣਾ ਨਾ ਜੀ। ਵੀਡੀਓ ਬਣਾ ਲੈਣੀ ਆ।
ਉਹਨੂੰ ਤੇ ਸਜ਼ਾ ਹੋਣੀ ਹੈ ਜਿਹਨੇ ਉਹਨੂੰ ਭੇਜਿਆ। ਐਤਕੀ ਪਰਚੇ ਉਹਦੇ ਤੇ ਹੋਣਗੇ, ਗੱਲ ਸੁਣ ਲਿਓ। ਜਿਹੜਾ ਦੁਕਾਨਦਾਰ ਭੇਜਦਾ ਨਾ ਤੇ ਇੱਥੇ ਲੁੱਟ ਮਾਰ ਕਰ ਲਈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਰ ਬੰਦੇ ਨੂੰ ਆਪਣਾ ਕੰਮ ਕਰਨ ਦਿਓ। ਤੁਹਾਡਾ ਕੋਈ ਕੰਮ ਨਹੀਂ ਗਾ ਇੱਥੇ ਏਜੰਟ ਭੇਜਣ ਦਾ, ਇਹ ਆਪੇ ਦਵਾਈ ਲੈਣ ਆ ਜਾਣਗੇ ਤੁਹਾਡੇ ਕੋਲ ਦੁਕਾਨਾਂ ਤੇ। ਪਰ ਜੇ ਤੁਸੀਂ ਇੱਥੇ ਬੰਦੇ ਭੇਜੋਗੇ, ਪਰਚੀਆਂ ਖੋਹੋਗੇ, ਇਹਦਾ ਜਿਹੜਾ ਪਰਚਾ ਆ ਤੁਹਾਡੇ ਤੇ ਵੀ ਹੋਣਾ। ਜੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਬੰਦੇ ਤੇ ਬੰਦੇ ਨਿਕਲੇ, ਇਹ ਮਤ ਸੋਚਿਓ, ਕਿਉਂਕਿ ਗਦਰ ਪਾਇਆ ਤੁਸੀਂ Guru Nanak Dev Hospital ਦੇ ਵਿੱਚ। ਦੂਜੀ ਗੱਲ, ਕੁਝ ਸਰਕਾਰ ਵੱਲੋਂ ਵੀ ਮੈਂ ਮੰਗ ਕਰਦਾ, ਕਿਉਂਕਿ ਇੰਟਰਵਿਊ ਸਰਕਾਰ ਕੋਲ ਵੀ ਜਾਣੀ ਹੈ, ਕਿ ਇਹ ਤੁਰੰਤ ਸਫਾਈ ਦਾ ਪ੍ਰਬੰਧ ਦੀ ਵੀ ਬੰਦੇ ਪੂਰੇ ਕਰੋ। 604 ਦੀ ਕਪੈਸਿਟੀ ਹੈ 2019 ਦੇ ਮੁਤਾਬਕ ਤੇ ਬੰਦੇ 178, ਸਫਾਈ ਕਿੱਦਾਂ ਹੋ ਜੇ ਸਾਰਿਆਂ ਤੋਂ? ਇੱਕ ਤੇ ਬੰਦੇ ਘੱਟ, ਦੂਜੀ ਸਾਡਾ ਸਮਾਜਿਕ ਤੰਤਰ ਇਹੋ ਜਿਹਾ ਵੀ ਅਸੀਂ ਪਤਾ ਲੈਣ ਵਾਲੇ ਇੱਕ ਮਗਰ ਤੁਰੇ ਆਉਂਦੇ ਆ, ਉਹ ਵੀ ਸਾਰਾ ਇੱਥੇ ਵੇਸਟੇਜ ਸਾਰਾ ਕੁਝ ਹੈ, ਸਾਂਭਿਆ ਨਹੀਂ ਜਾਂਦਾ। ਇਸ ਕਰਕੇ ਸਫਾਈ ਪੱਖੋਂ ਕਾਫੀ ਮੁਸ਼ਕਲ ਆ ਰਹੀ ਹੈ, ਸਰਕਾਰ ਧਿਆਨ ਦੇਵੇ। Guru Nanak Dev Hospital Amritsar ਜਿਹੜਾ ਹੈ, ਇਹ ਮਾਝੇ ਦਾ ਇਕਲੌਤਾ ਹਸਪੀਟਲ ਹੈ ਜਿਹੜਾ 1 ਕਰੋੜ ਤੋਂ ਵੱਧ ਬੰਦੇ ਨੂੰ ਕੇਟਰ ਕਰਦਾ ਜੰਮੂ ਕਸ਼ਮੀਰ ਤੱਕ। ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਜੰਮੂ ਤੱਕ ਲੋਕ ਇੱਥੇ ਆਉਂਦੇ ਨੇ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਟੂਰਿਸਟ ਸਿਟੀ ਹੈ, ਸਾਡੀ ਡਿਮਾਂਡ ਜਿਹੜੀਆਂ ਨੇ ਪੂਰੀਆਂ ਕਰੋ ਤਾਂ ਕਿ ਲੋਕਾਂ ਨੂੰ ਸਹੀ ਸਹੂਲਤਾਂ ਇੱਥੋਂ ਦਿੱਤੀਆਂ ਜਾ ਸਕਣ।
ਬਲੱਡ ਬੈਂਕ ਨੂੰ ਲੈ ਕੇ ਸਰ ਬਹੁਤ ਚਰਚੇ ਨੇ, ਨਹੀਂ ਬਲੱਡ ਜਲਦੀ ਬਲੱਡ ਨਹੀਂ ਮਿਲਦਾ, ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ, ਉਹਦੇ ਬਾਰੇ?
ਬਿਲਕੁਲ, ਤੁਹਾਨੂੰ ਪਤਾ ਸੀ ਉਦੋਂ ਵੀ ਜਦੋਂ ਮੈਂ ਪਿਛਲੀ ਸਰਕਾਰ 'ਚ ਅਸੀਂ FIR ਵੀ ਕਰਾਈਆਂ ਸੀ।
ਜੀ ਜੀ ਹੂੰ ਹੂੰ
ਮੈਂ ਫਿਰ ਕਹਿਣਾ ਚਾਹੁੰਦਾ, ਅਸੀਂ ਟਕਰਾਅ ਨਹੀਂ ਚਾਹੁੰਦੇ, ਪਰ ਕੁਝ ਬੰਦੇ ਹੈਗੇ ਨੇ ਹਸਪਤਾਲ ਦੇ ਅੰਦਰ ਬੈਠੇ ਵੀ ਤੁਸੀਂ ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤੇ ਫਿਰ ਉਹ ਜਿਹੜੇ ਇਲਾਜ ਕਾਨੂੰਨੀ ਤੌਰ ਤੇ ਸਾਨੂੰ ਤੁਹਾਡੇ ਕਰਨੇ ਪੈਣੇ ਆ। ਤੁਸੀਂ ਇਹ ਨਾ ਸਮਝਿਓ ਕਿ ਤੁਸੀਂ ਸਪੇਅਰ ਹੋ ਜਾਓਗੇ, ਸਪੇਅਰ ਨਹੀਂ ਹੋਣ ਦੇਣਾ। ਇਹ ਪਬਲਿਕ ਦਾ, ਗਰੀਬ ਲੋਕਾਂ ਦਾ ਹਸਪਤਾਲ ਆ। ਜਿਹਨੂੰ ਨਹੀਂ ਸੂਟ ਕਰਦਾ ਉਹ ਆਪਣੀ ਜੌਬ ਛੱਡ ਦੇ, ਜਿਹਨੂੰ ਤਕਲੀਫ ਹੈ, ਜਿਹੜਾ ਨਹੀਂ ਗੁਜ਼ਾਰਾ ਕਰ ਸਕਦਾ।
ਸਰ ਬੜੇ ਬੜੇ ਡਾਕਟਰ ਨੇ ਜਿਹੜੇ ਵਧੀਆ ਰੱਬ ਵਰਗਾ ਰੂਪ ਕਰਦੇ ਨੇ, ਜਿਸ ਤਰ੍ਹਾਂ ਡਾਕਟਰ ਸਾਹਿਬ ਸਾਹਮਣੇ ਖੜੇ ਨੇ, ਬਹੁਤ ਵਧੀਆ ਕਰਦੇ, ਪਰ ਬਹੁਤ ਇਸ ਤਰ੍ਹਾਂ ਡਾਕਟਰ ਨੇ ਜਿਹੜੇ ਮਿਸਬਿਹੇਵ ਕਰਦੇ ਨੇ।
ਮੈਂ ਤਾਂ ਕਹਿ ਤੇ ਰਿਹਾ, ਮੈਂ ਥੋੜੇ ਕਹਿ ਰਿਹਾ, ਮੈਂ ਥੋੜੇ ਕਹਿ ਰਿਹਾ।
ਜੀ
ਦੇਖੋ, ਉਹ 'ਚ ਪਤਾ ਕੀ, ਕਈ ਰੈਜ਼ੀਡੈਂਟ ਨੇ, ਜੂਨੀਅਰ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਈ ਵਾਰ ਵੀ ਕੀ ਕਰਨਾ ਹੈ।
ਜੀ
ਸੋ ਸੀਨੀਅਰ ਡਾਕਟਰ ਦੀ ਇਤਨੀ ਕੰਪਲੇਂਟ ਹੈਗੀ, ਪਰ ਜੂਨੀਅਰ ਦੀ ਕਿਤੇ ਨਾ ਕਿਤੇ ਕੰਪਲੇਂਟ ਆ ਜਾਂਦੀ ਹੈ। ਉਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਬੱਚੇ, ਤੁਹਾਡਾ ਅੱਗੇ ਭਵਿੱਖ ਹੈ, ਤੁਹਾਡਾ ਵਾਹ ਇਹਨਾਂ ਮਰੀਜ਼ਾਂ ਨਾਲ ਰਹਿਣਾ ਹੀ ਰਹਿਣਾ, ਤੁਸੀਂ ਆਪਣੇ ਸੁਭਾਅ ਨੂੰ ਥੋੜ੍ਹਾ ਜਿਹਾ ਨਰਮ ਕਰੋ, ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਜਿਹੜਾ ਐਮਰਜੈਂਸੀ ਦੇ ਵਿੱਚ ਸਾਨੂੰ ਕੰਪਲੇਂਟ ਆਈਆਂ ਸੀ, ਉਹ ਡਾਕਟਰ ਸਾਹਿਬ ਦੇ ਮੈਂ ਧਿਆਨ 'ਚ ਲੈਂਦੇ। ਕਈ ਵਾਰੀ ਹੁਣ ਪਾਰਲੀਮੈਂਟ ਚੱਲਦਾ ਜਾਂ ਬਾਹਰ ਹੋਈਦਾ, ਉਹਦੇ ਫੋਨ 'ਤੇ ਸਾਡੀ ਵਾਰਤਾਲਾਪ ਤਕਰੀਬਨ ਹਫ਼ਤੇ 'ਚ 2-3 ਵਾਰੀ ਹੋਣੀ ਹੁੰਦੀ ਆ ਹਸਪਤਾਲ ਨੂੰ ਲੈ ਕੇ। ਸੋ ਮੈਂ ਇਹ ਕਹੂੰਗਾ ਕਿ ਇਹਦੇ 'ਚ ਹੋਰ ਵੀ ਅਸੀਂ ਸੁਧਾਰ ਕਰਨਾ ਹੈ, ਬਹੁਤ ਸੁਧਾਰ ਅੱਗੇ ਨੂੰ ਹੋਇਆ। ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗਾ, ਸਾਡੇ ਤੁਸੀਂ ਵੀ ਆਇਆ ਕਰੋਗੇ ਤਾਂ ਸ਼ਹਿਰ ਹੋਰ ਬੈਟਰ ਹੋ ਜਾਏ।
ਔਜਲਾ ਸਾਹਿਬ, ਕੂੜੇ ਦੇ ਕੰਪਲੈਕਸ ਦੇ ਵਿੱਚ ਦੋ ਤਿੰਨ ਡੰਪ ਬਣੇ ਫਿਰਦੇ ਆ ਬਹੁਤ ਭਾਰੇ।
ਕਿੱਥੇ ਜੀ?
ਕਿੱਥੇ ਸਮਝਦੇ ਨਾਲ ਬਾਹਰ ਵੀ, ਐਮਰਜੈਂਸੀ ਦੇ ਬਾਹਰ
ਕਿੱਥੇ ਜੀ?
ਸਰ,
ਵੀ ਆ, ਦੂਸਰੇ
ਦੇਖੋ ਦੇਖੋ
ਤੁਸੀਂ ਆਏ ਹੋ ਤੇ
ਪਾਸੇ ਵੀ ਆ,
ਚਕਵਾਤਾ ਕੱਲ
ਸਫਾਈ ਹੋਈ ਹੈ, ਅਦਰਵਾਈਜ਼
ਮੱਛਰ ਪੈਦਾ ਹੋ ਰਹੇ।
ਕਾਰਪੋਰੇਸ਼ਨ ਤੋਂ ਸਾਰਾ ਚਕਵਾਤਾ।
ਸਫਾਈ ਨਹੀਂ ਹੁੰਦੀ। ਤੁਸੀਂ ਆਏ ਤਾਂ ਸਫਾਈ ਸ਼ੁਰੂ ਹੋ ਗਈ।
ਦੇਖੋ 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 ਦੇਖੋ, ਕੰਪਲੀਟ ਕਾਰਪੋਰੇਸ਼ਨ ਦਾ ਫਰਜ਼ ਬਣਦਾ ਸਫਾਈ ਦਾ ਪ੍ਰਬੰਧ ਕਰਨਾ। ਕੂੜਾ ਇੱਥੇ ਹੀ ਨਹੀਂ, ਤੁਸੀਂ ਮੇਰੇ ਨਾਲ ਚੱਲ ਪਓ, ਸਾਰੇ ਸ਼ਹਿਰ ਦਾ ਹੀ ਬੁਰਾ ਹਾਲ ਹੈ।
ਲੇਕਿਨ ਹਸਪਤਾਲ ਦੇ ਅੰਦਰ, ਕੰਪਲੈਕਸ ਦੇ ਅੰਦਰ।
ਹਸਪਤਾਲ ਬ੍ਰਦਰ, ਸਾਰੇ ਸ਼ਹਿਰ ਦੇ ਹਸਪਤਾਲ ਵੀ ਸਾਰੇ ਆ ਰਹੇ ਨੇ, ਸਾਰੇ ਸ਼ਹਿਰ 'ਚ ਸਾਰੇ ਵਸਨੀਕ ਵੀ ਆ ਰਹੇ ਨੇ, ਘਰ ਵੀ ਆ ਰਹੇ ਨੇ। ਮੇਰੀ ਸਰਕਾਰ ਨੂੰ ਬੇਨਤੀ ਆ, ਇਹ ਪਵਿੱਤਰ ਸ਼ਹਿਰ ਹੈ, ਇਹ ਹਸਪਤਾਲਾਂ ਦੇ ਵਿੱਚ ਖਾਸ ਕਰ ਜਿੱਥੇ ਮਰੀਜ਼ਾਂ ਦਾ ਇਲਾਜ ਹੁੰਦਾ, ਤੁਹਾਡਾ ਤੇ ਬਹੁਤ ਜ਼ਿਆਦਾ ਧਿਆਨ ਇੱਥੇ ਹੋਣਾ ਚਾਹੀਦਾ। ਜਿੰਨੀਆਂ ਤੁਸੀਂ ਫੋਟੋਆਂ ਪਾਉਂਦੇ ਜੇ ਰੋਜ਼ ਲਿਆ ਕੇ, ਅਸੀਂ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਧਰਾਤਲ ਤੇ ਉਤਰੋ। ਅਖਬਾਰਾਂ ਨਾਲ ਲੋਕਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ। ਅਖਬਾਰਾਂ 'ਚ ਜਿੰਨੇ ਮਰਜ਼ੀ ਉਦਘਾਟਨ ਕਰ ਦਿਓ, ਜਿੰਨਾ ਮਰਜ਼ੀ ਕਹਿ ਦਿਓ ਅਸੀਂ ਆਹ ਕਰਤਾ, ਅਸੀਂ ਇੰਨੇ ਸੁਧਾਰ ਕਰਤੇ, ਜਿੰਨਾ ਚਿਰ ਲੋਕ ਮਹਿਸੂਸ ਨਹੀਂ ਕਰਦੇ ਓਨਾ ਚਿਰ ਸੁਧਾਰ ਨਹੀਂ ਗਿਣੇ ਜਾ ਸਕਦੇ। ਸੋ ਇਹ ਸੁਧਾਰ ਧਰਤੀ ਦੇ ਹੇਠਾਂ ਉਤਰ ਕੇ ਤੁਹਾਨੂੰ ਕਰਨੇ ਪੈਣੇ। ਧੰਨਵਾਦ।